ਟੈਕਨੋਲੋਜੀ ਇਸ ਕਰਕੇ ਨਹੀਂ ਹੁੰਦੀ ਕਿ ਤੁਹਾਡੇ ਹਸਪੀਟਲ 'ਚ ਗਲਤੀ ਨਾਲ ਕੋਈ ਮਰੀਜ਼ ਆ ਗਿਆ, ਉਹਨੂੰ ਹੋਰ ਬਿਮਾਰ ਕਰੋ ਤੇ ਉਹਦੀਆਂ ਪੂਰੀਆਂ ਜੇਬਾਂ ਖਾਲੀ ਕਰ ਲਵੋ, ਤੇ ਜਾਂ ਕਰੋਨਾ ਵਰਗੀਆਂ ਘਟੀਆ ਵੈਕਸੀਨਾਂ ਬਣਾਈਆਂ ਜਾਣ ਜਿਹੜੀਆਂ ਸਾਰੇ ਮੁਲਕ ਦੇ ਵਿੱਚ ਓਨੇ ਬੰਦਿਆਂ ਦੀ ਜਾਨਾਂ ਨਹੀਂ ਬਚਾਉਣਗੀਆਂ ਜਿੰਨੀਆਂ ਉਹਨਾਂ ਨੇ ਮੁੜ ਕੇ ਜਾਨਾਂ ਹਾਰਟ ਅਟੈਕ ਦੇ ਰੂਪ ਵਿੱਚ ਲੈ ਲੈਣੀਆਂ ਨੇ। ਤਰੱਕੀ ਤਾਂ ਇਸ ਪਾਸੇ 'ਚ ਕਹਿੰਦੀ ਆ ਕਿ ਤੁਸੀਂ ਲੋਕਾਂ ਨੂੰ ਸੁੱਖ ਦਿਓ। ਤਰੱਕੀ ਇਹ ਕਹਿੰਦੀ ਆ ਕਿ ਪਬਲਿਕ ਟਰਾਂਸਪੋਰਟ ਇੰਨੀ ਅਮੀਰ ਹੋ ਜਾਣੀ ਚਾਹੀਦੀ ਆ ਕਿ ਤੁਹਾਨੂੰ ਆਪਣੀਆਂ ਪ੍ਰਾਈਵੇਟ ਗੱਡੀਆਂ ਲੈਣੀਆਂ ਹੀ ਨਾ ਪੈਣ, ਲੋੜ ਹੀ ਨਾ ਪਵੇ। ਤਰੱਕੀ ਤਾਂ ਇਹ ਕਹਿੰਦੀ ਆ ਕਿ ਅਗਰ ਪਿੰਡ ਦੇ ਵਿੱਚ ਅਗਰ 500 ਕਿੱਲਾ ਜ਼ਮੀਨ ਆ, ਦੋ ਟਰੈਕਟਰਾਂ ਨਾਲ ਜ਼ਮੀਨ ਵਾਹੀ ਜਾ ਸਕਦੀ ਆ, ਤੇ ਉਸ ਪਿੰਡ ਦੇ ਵਿੱਚ 50 ਟਰੈਕਟਰ ਕਿਉਂ ਆ ਗਏ ਨੇ? ਤਰੱਕੀ ਤਾਂ ਇਹ ਕਹਿੰਦੀ ਆ ਕਿ ਅਗਰ ਲੜਕੀ ਦੀ ਸ਼ਾਦੀ ਕੀਤੀ ਆ, ਸਿਲਾਈ ਮਸ਼ੀਨ, ਸਿਲਾਈ ਤਾਂ ਆਉਂਦੀ ਨਹੀਂ ਕਿਸੇ ਨੂੰ, ਉਹਨੂੰ ਦਾਜ ਦੇ ਵਿੱਚ ਸਿਲਾਈ ਮਸ਼ੀਨ ਕਿਉਂ ਦਿੱਤੀ ਜਾ ਰਹੀ ਹੈ? ਕਿਉਂਕਿ ਗਲੋਬਲ ਵਾਰਮਿੰਗ ਨਾਲ ਉਹ ਵੀ ਜੁੜਿਆ ਹੋਇਆ ਕਿਤੇ ਨਾ ਕਿਤੇ ਮਾਮਲਾ। ਇੱਦਾਂ ਦੀ ਜਿਹੜੀ ਚੀਜ਼ਾਂ ਨੇ, ਅਗਰ ਤੁਸੀਂ ਏਸੀ ਤੋਂ ਬਗੈਰ ਰਹਿ ਸਕਦੇ ਹੋ, ਖਾਲੀ ਇੱਕ ਤੁਸੀਂ ਆਪਣੇ ਬੱਚੇ ਨੂੰ ਮਜਬੂਰ ਕਰ ਦਿੱਤਾ, ਬਿਮਾਰ ਕਰ ਦਿੱਤਾ ਹੈ ਏਸੀ ਦੇ ਵਿੱਚ, ਕੱਲ੍ਹ ਨੂੰ ਉਹਦੀਆਂ ਹੱਡੀਆਂ ਦਰਦ ਹੋਣੀਆਂ ਨੇ, ਉਹਨੇ ਜਾ ਕੇ ਡਾਕਟਰਾਂ ਕੋਲ ਜਾਣਾ ਹੈ, ਉੱਥੇ ਜਾ ਕੇ ਫੇਰ ਗਲੋਬਲ ਵਾਰਮਿੰਗ ਨਾਲ ਹੀ ਉਹਨੇ ਜੋੜਨਾ ਕਿਤੇ ਨਾ ਕਿਤੇ ਉਸ ਚੀਜ਼ ਨੇ। ਇਹ ਚੀਜ਼ਾਂ ਜਿਹੜੀਆਂ ਨੇ, ਇਹ ਅਸੀਂ ਬਹੁਤ ਗਲਤ ਰਸਤੇ ਤੇ ਪੈ ਗਏ ਹਾਂ। ਸਾਡੀਆਂ ਪਾਲਿਸੀ ਪਲਾਨਰਾਂ ਨੂੰ ਸੋਚਣਾ ਪਵੇਗਾ, ਬਹਿ ਕੇ ਵਿਚਾਰਾਂ ਕਰਨੀਆਂ ਪੈਣਗੀਆਂ। Sustainable development.
ਦੁਨੀਆ ਤਬਾਹ ਵੱਲ ਜਾ ਰਹੇ ਆ।
ਦੁਨੀਆ ਤਬਾਹ ਵੱਲ ਤਾਂ ਅਸੀਂ ਦੇਖੋ ਵੱਧਦੇ ਹੀ ਜਾ ਰਹੇ ਹਾਂ। ਦੇਖੋ, ਪ੍ਰੈਕਟੀਕਲੀ ਜੇ ਅਸੀਂ ਕਿੰਨਾ ਵੀ ਇਨਕਾਰ ਕਰੀਏ, ਵੱਧਦੇ ਹੀ ਜਾ ਰਹੇ ਹਾਂ। ਦੁਨੀਆ ਤਬਾਹੀ ਵੱਲ ਹੀ ਵੱਧਦੀ ਜਾ ਰਹੀ ਹੈ। ਮੈਂ ਨਿਊਕਲੀਅਰ ਜੰਗਾਂ ਦੀ ਗੱਲ ਨਹੀਂ ਕਰ ਰਿਹਾ, ਨਿਊਕਲੀਅਰ ਜੰਗਾਂ ਤੇ ਆਪਣੇ ਆਪ 'ਚ ਹੀ ਕਾਫੀ ਬੜਾ ਇੱਕ ਮਸਲਾ ਨੇ। ਤੇ ਪਰ ਜਿਹੜੀ ਇਹ ਕੁਛ ਹੋ ਰਿਹਾ, ਕਾਰਪੋਰੇਟ ਘਰਾਣਿਆਂ ਦੇ ਪ੍ਰੋਫਿਟ ਇੰਨੇ ਵੱਧ ਗਏ ਨੇ, ਇੰਨੇ ਅਨਬ੍ਰਿਡਲਡ ਹੋ ਗਏ ਨੇ, ਇੰਨੇ ਬੇਲਗਾਮ ਹੋ ਗਏ ਨੇ, ਉਹ ਜੰਗਾਂ ਭੜਕਾ ਦਿੰਦੀਆਂ ਨੇ ਮੁਲਕਾਂ ਦੇ ਵਿੱਚ। ਸਰਕਾਰਾਂ ਉਹਨਾਂ ਦੇ ਇਸ਼ਾਰਿਆਂ ਤੇ, ਕਹਿੰਦੇ ਹੁੰਦੇ ਨਾ, ਮਦਾਰੀ ਦੀ ਬੰਦਰੀ ਵਾਂਗ ਨੱਚਦੀਆਂ ਨੇ ਔਰ ਇੱਕ ਗੌਰਮੈਂਟ ਦੂਜੇ ਗੌਰਮੈਂਟ ਦੇ ਉੱਤੇ, ਖਾਸ ਕਰਕੇ ਅਮਰੀਕਾ, ਹਮਲੇ ਤੱਕ ਕਰ ਦਿੰਦਾ ਹੈ, ਕਿਉਂਕਿ ਉੱਥੇ ਕਿਸੇ ਖਾਸ ਕਾਰਪੋਰੇਟ ਘਰਾਣੇ ਦਾ ਜਿਹੜਾ ਹਿੱਤ ਹੁੰਦਾ, ਉਹ ਪੂਰਾ ਨਹੀਂ ਹੋ ਰਿਹਾ ਹੁੰਦਾ। ਤੇ ਇਹ ਗੱਲਾਂ ਜਿਹੜੀਆਂ ਨੇ, ਅਲਟੀਮੇਟਲੀ ਗਲੋਬਲ ਵਾਰਮਿੰਗ ਹੀ ਹੈ। ਹੁਣ ਆਜ਼ਰਬਾਈਜਾਨ ਆਰਮੀਨੀਆ ਦੀ ਜੰਗ ਹੋ ਗਈ, ਰੂਸ ਯੂਕਰੇਨ ਦੀ ਜੰਗ ਹੋ ਗਈ, ਇੱਥੇ ਕੱਲ੍ਹ ਨੂੰ ਇਜ਼ਰਾਈਲ ਦੀ ਜੰਗ ਹੋ ਗਈ, ਉਹਦੇ ਨਾਲ ਹੋ ਗਈ। ਕੱਲ੍ਹ ਨੂੰ ਇੱਕ ਫਿਲਮ ਆਈ ਸੀ, ਉਹ ਦੁਨੀਆ ਦੀ ਬਹੁਤ ਮਸ਼ਹੂਰ ਫਿਲਮ ਮੰਨੀ ਜਾਂਦੀ ਆ, ਗੋਨ ਵਿਦ the wind. ਉਹਦੇ ਵਿੱਚ ਇੱਕ ਡਾਇਲੌਗ ਸੀ ਜਿਹੜਾ ਦੁਨੀਆ 'ਚ ਬੜਾ ਮਸ਼ਹੂਰ ਹੋਇਆ। ਉਹ ਕਹਿੰਦੇ ਯਾਰ ਜੰਗਾਂ ਦੇ ਬਾਰੇ, ਜੰਗਾਂ ਇੱਕ ਬੁਰੀ ਚੀਜ਼ ਨੇ, ਜਦੋਂ ਜੰਗਾਂ ਖਤਮ ਹੁੰਦੀਆਂ ਨੇ ਤੇ ਕਿਸੇ ਨੂੰ ਪੁੱਛਿਆ ਜਾਂਦਾ ਕਿ ਜੰਗ ਛੇੜੀ ਕਿਉਂ ਸੀ, ਕਿਸੇ ਕੋਲ ਕੋਈ ਕਾਰਨ ਹੀ ਨਹੀਂ ਹੁੰਦਾ।
ਕਾਰਨ ਨਹੀਂ ਹੁੰਦਾ।
ਕਾਰਨ ਨਹੀਂ ਹੁੰਦਾ। ਇਹ ਜੰਗਾਂ ਵੀ ਉਹ ਜੰਗਾਂ ਨੇ ਜਿਹੜੀਆਂ ਕੱਲ੍ਹ ਨੂੰ ਜਦੋਂ ਪੁੱਛਿਆ ਜਾਣਾ, ਇਤਿਹਾਸਕਾਰਾਂ ਨੇ ਲਿਖਣਾ, ਉਹਨਾਂ ਨੂੰ ਕਾਰਨ ਨਹੀਂ ਲੱਭਣੇ ਕਿ ਇਹ ਇਜ਼ਰਾਈਲ ਦੀ ਤੇ ਇਹਦੀ ਈਰਾਨ ਦੀ ਜੰਗ ਕਿਉਂ ਹੋਈ, ਯੂਕਰੇਨ ਦੀ ਤੇ ਰੂਸ ਦੀ ਜੰਗ ਕਿਉਂ ਹੋਈ। ਇਹ ਬੇਕਾਰਨੀਆਂ ਜੰਗਾਂ ਨੇ। ਆਜ਼ਰਬਾਈਜਾਨ ਦੀ ਆਰਮੀਨੀਆ ਦੀ ਜੰਗ ਕਿਉਂ ਹੋਈ, ਕੋਈ ਕਾਰਨ ਨਹੀਂ ਲੱਭਣੇ। ਅਮਰੀਕਾ ਨੇ ਏਡੇ ਬੜੇ ਬੜੇ ਅਟੈਕ ਕੀਤੇ, ਸੋਮਾਲੀਆ ਤੇ ਕੀਤਾ, ਅਫਗਾਨਿਸਤਾਨ ਤੇ ਕੀਤਾ, ਇਰਾਕ ਤੇ ਕੀਤਾ, ਉਹਦੇ ਤੇ ਕਹਿੰਦੇ ਨੇ ਸੀਰੀਆ ਤੇ ਕੀਤਾ। ਇਹ ਤੇ ਉਹ ਕਹਿਣ ਦਾ ਮਤਲਬ ਹੈ ਕਿ ਇਹਨਾਂ ਦੇ ਕਾਰਨ ਨਹੀਂ ਲੱਭਣੇ ਕਿਸੇ ਨੂੰ ਕੱਲ੍ਹ ਨੂੰ। ਕਾਰਨ
ਤੁਸੀਂ ਜਿੰਨੀਆਂ ਵੀ ਗੱਲਾਂ ਕੀਤੀਆਂ, ਇਸ ਦੇ ਪਿੱਛੇ ਕਾਰਨ ਇੱਕੋ ਹੈ, ਮਨੁੱਖ ਹੈ। ਤੇ ਆ ਜਿਹੜੀ ਕਰੋਪੀ ਹੋ ਰਹੀ ਹੈ, ਜਿਹੜਾ ਕੁਦਰਤ ਕਹਿਰ ਵਰਸਾ ਰਿਹਾ, ਤੇ ਇਹ ਜਿਵੇਂ ਕਹਿ ਦਿੰਦੇ ਆ ਵੀ ਹੜ੍ਹ ਨੇ, ਇਹ ਮੈਨ ਮੇਡ ਨੇ, ਕੀ ਇਹ ਸੱਚੀ ਮੈਨ ਮੇਡ ਨੇ?
ਦੇਖੋ, ਇੱਕ ਗੱਲ ਹੈ ਬੜੀ ਰਾਜ ਦੀ ਹੈ, ਪਰ ਉਹ ਗੱਲ ਦੁਨੀਆ ਦੇ ਸਾਰੇ ਹੀ ਜਿਹੜੇ ਦਾਨਿਸ਼ਮੰਦ ਲੋਕ ਨੇ ਉਹ ਜਾਣਦੇ ਵੀ ਹੈ, ਕਰਦੇ ਵੀ ਹੈ। ਕਈ ਵਾਰੀ ਉਹ ਰਸੀਆ ਟੂਡੇ ਵਰਗੇ ਚੈਨਲਾਂ ਤੇ, ਅਲ ਜਜ਼ੀਰਾ ਵਰਗੇ ਚੈਨਲਾਂ ਤੇ ਉਹ ਆ ਵੀ ਜਾਂਦੀ ਹੈ।
ਹੂੰ।
ਉਹ ਗੱਲ ਇਹ ਹੈ ਕਿ ਇਸ ਦੁਨੀਆ ਦੇ 6 ਬੰਦੇ ਨੇ, 6 ਪਰਿਵਾਰ ਨੇ ਜਿਹੜੇ ਸਾਰੀ ਦੁਨੀਆ ਚਲਾਉਂਦੇ ਨੇ, 6 ਫੈਮਲੀਜ਼।
6 ਫੈਮਲੀਜ਼।
ਕੋਈ ਅੱਜ ਕੱਲ੍ਹ ਉਹਨਾਂ ਨੂੰ 16 ਕਹਿ ਰਿਹਾ, ਕੋਈ ਹੋ ਸਕਦਾ 20 ਕਹਿ ਰਿਹਾ, ਇਹ ਤੋਂ ਵੱਧ ਨਹੀਂ ਹੈਗੀਆਂ।
ਇਲੂਮੀਨਾਟੀਜ਼ ਨਾਲ ਜੋੜਿਆ ਜਾਂਦਾ ਇਹਨਾਂ ਨੂੰ, ਜਿਨ੍ਹਾਂ ਇਲੂਮੀਨਾਟੀਜ਼ ਨਾਲ ਜੋੜਿਆ ਜਾਂਦਾ।
ਹਾਂਜੀ, ਹਾਂ, ਉਹ ਕੰਪਨੀਆਂ ਨੇ ਜਦੋਂ ਲਿਸਟਾਂ ਛਪਦੀਆਂ ਨੇ ਨਾ ਅਮੀਰਾਂ ਦੀਆਂ, ਫੋਰਬਸ ਦੀ ਹੋਈ ਜਾਂ ਕੀ ਬੋਲਦੇ ਆ ਉਹਨੂੰ, ਜੋ ਦੁਨੀਆ ਦੇ ਅਮੀਰਾਂ ਦੀਆਂ ਲਿਸਟਾਂ ਛਪਦੀਆਂ, ਉਹਨਾਂ 'ਚ ਇਹਨਾਂ ਬੰਦਿਆਂ ਦਾ ਨਾਂ ਨਹੀਂ ਆਉਂਦਾ।
ਹੂੰ ਹੂੰ ਹੂੰ।
ਇਹਨਾਂ 'ਚੋਂ ਕਿਸੇ ਬਾਰੇ ਕੋਈ ਨਹੀਂ ਜਾਣਦਾ।
ਉਹ ਕਹਿੰਦੇ ਜਿਨ੍ਹਾਂ ਦੇ ਨਾਮ ਆਉਂਦੇ ਉਹਨਾਂ ਤੋਂ ਬੜੇ ਹੀ ਜ਼ਿਆਦਾ ਅਮੀਰ ਨੇ ਇਹ ਤਾਂ।
ਉਹ ਮਤਲਬ ਇੰਨੇ ਕੁ ਅਮੀਰ ਨੇ ਕਿ ਬਿਲ ਗੇਟਸ ਵਰਗੇ ਜਾਂ ਇਹਦੇ ਵਰਗੇ, ਐਲਨ ਮਸਕ ਵਰਗੇ ਤਾਂ ਟੱਟੂ ਨੇ ਉਹਨਾਂ ਦੇ ਸਾਹਮਣੇ, ਕੁਛ ਨਹੀਂ ਹੈਗੇ।
ਹੂੰ ਹੂੰ।
ਇਹਨਾਂ ਨੂੰ ਉਹ ਕਦੇ ਵੀ ਇਹਨਾਂ ਦੀ ਔਕਾਤ ਦਿਖਾ ਦੇਣ। ਉਹ ਇੰਨੇ ਅਮੀਰ ਨੇ ਔਰ ਉਹਨਾਂ ਬੰਦਿਆਂ ਦਾ ਬਿਜ਼ਨਸ ਸਿਰਫ ਇੱਕੋ ਹੀ ਆ, ਆਇਲ ਐਂਡ ਬੈਂਕਿੰਗ। ਉਹ ਸਿਰਫ ਦੁਨੀਆ ਤੇ ਆਇਲ ਐਂਡ ਬੈਂਕਿੰਗ ਦੇਖਦੇ ਆ, ਬੈਂਕਿੰਗ ਸਾਰੀ ਉਹਨਾਂ ਕੋਲ ਨੇ। ਹੁਣ ਜਦੋਂ ਮੈਂ ਆਇਲ ਐਂਡ ਬੈਂਕਿੰਗ ਦੀ ਨਾਲ ਗੱਲ ਕੀਤੀ ਆ, ਹੁਣ ਤੁਹਾਨੂੰ ਥੋੜ੍ਹੇ ਥੋੜ੍ਹੇ ਚਿਹਰੇ ਜਿਹੇ ਨਜ਼ਰ ਆਉਣੇ ਸ਼ੁਰੂ ਹੋ ਗਏ ਹੋਣੇ ਆ।
ਪਤਾ ਮੈਨੂੰ ਜਿੰਨਾ ਟਾਈਟੈਨਿਕ ਨਾਲ ਵੀ ਜੁੜਦਾ ਥੋੜ੍ਹਾ ਜਿਹਾ।
ਹੁਣ ਤੁਸੀਂ ਸੋਚ, ਆਹ ਤੁਸੀਂ ਲੈਹਮਾਨ ਬ੍ਰਦਰ ਵੀ ਤੁਹਾਨੂੰ ਯਾਦ ਆਉਣਾ ਸ਼ੁਰੂ ਹੋ ਗਿਆ ਹੋਣਾ, ਰੋਸ ਪੈਰਟ, ਕੀ ਰੋਸ ਪੈਰਟ ਨਹੀਂ, ਕਿਹੜਾ ਹੈਗਾ, ਜਾਰਜ ਸੋਰਸ ਵੀ ਨਜ਼ਰ ਆਉਣ ਲੱਗ ਪਿਆ ਹੋਣਾ, ਕੁਝ ਹੋਰ ਵੀ ਬੰਦੇ ਹੈਗੇ ਨੇ।
ਹਾਂ ਹਾਂ। ਹੂੰ ਹੂੰ
ਹੁਣ ਤੁਹਾਨੂੰ ਉਹ ਮੈਰਿਲ ਲਿੰਚ ਵੀ ਨਜ਼ਰ ਆਉਣ ਲੱਗ ਪਿਆ ਹੋਣਾ, ਈਵਨ ਕੀ ਕਹਿੰਦੇ ਹੁੰਦੇ ਆ ਕਿ ਬਲੂਮਸਬਰਗ ਵੀ ਨਜ਼ਰ ਆਉਣ ਲੱਗ ਪਿਆ ਹੋਣਾ।
ਹੂੰ ਹੂੰ।
ਮਤਲਬ ਇਹੀ 6-7 ਫੈਮਲੀਆਂ ਨੇ, 10 ਫੈਮਲੀਆਂ ਨੇ ਜਿਹੜੀ ਸਾਰੀ ਦੁਨੀਆ ਦੀਆਂ ਮਾਲਕ ਨੇ। ਔਰ ਇਹ ਦੁਨੀਆ ਦੀ ਸਾਰੀ ਜਿਹੜੀ ਜੀਓਪੋਲੀਟੀਕਲ ਪੋਲਿਟਿਕਸ ਚੱਲਦੀ ਹੈ, ਇਹ ਸਾਰੀ ਇਹਨਾਂ ਦੇ ਦੁਆਰਾ ਹੀ ਤੈਅ ਹੁੰਦੀ ਹੈ। ਸਰਕਾਰਾਂ ਉਹਦੇ ਵਿੱਚ ਪਪਟਸ ਨੇ। ਔਰ ਜਿਹੜੀ ਗਲੋਬਲ ਵਾਰਮਿੰਗ ਹੋ ਰਹੀ ਹੈ, ਗਲੋਬਲ ਵਾਰਮਿੰਗ ਵੀ ਇਹਨਾਂ ਹੀ ਲੋਕਾਂ ਦੁਆਰਾ ਤੈਅ ਕੀਤੀ ਜਾਂਦੀ ਹੈ, ਇਹਨਾਂ ਹੀ ਲੋਕਾਂ ਦੁਆਰਾ ਤੈਅ ਕੀਤੀ ਜਾਂਦੀ ਹੈ। ਮੈਂ ਤਾਂ ਕਹਿੰਦਾ ਕਿ ਰੱਬ ਅਕਲ ਦੇ, ਸਾਰਿਆਂ ਨੂੰ ਅਕਲ ਦੇ, ਇਹਨਾਂ ਨੂੰ ਵੀ ਅਕਲ ਦੇ।
ਹੜ੍ਹ ਦਾ ਕਾਰਨ ਵੀ ਮਤਲਬ ਇਹ ਸਾਰਾ ਕੁਝ ਹੈ ਹੀ ਨੇ।
ਦੇਖੋ ਮਾਲਕ ਹੀ ਹੈ ਨਾ। ਹੁਣ ਦੇਖੋ ਇੱਕ ਬੰਦਾ ਹੈ ਜਿਹਦੇ ਸਾਧਨ ਵਿਚਾਰੇ ਦੇ ਬੜੇ ਗਰੀਬ ਨੇ। ਹੁਣ ਤਾਂ ਅਸੀਂ ਗਿਆਸਪੁਰੇ ਚਲੇ ਜਾਈਏ ਸ਼ਾਮ ਨੂੰ, ਜਦੋਂ ਫੈਕਟਰੀਆਂ ਬੰਦ ਹੁੰਦੀਆਂ ਨੇ, ਉੱਥੇ ਸਾਈਕਲਾਂ ਦਾ ਹੜ੍ਹ ਆ ਜਾਂਦਾ। ਹੁਣ ਇੱਕ ਬੰਦਾ ਸਾਈਕਲ ਲੈ ਕੇ ਜਾ ਰਿਹਾ, ਅਸੀਂ ਕਹਿੰਦੇ ਬੜੀ ਤਰੱਕੀ ਹੋ ਗਈ, ਬੜੀ ਤਰੱਕੀ ਹੋ ਗਈ, ਤੇ ਉਹ ਸਾਈਕਲਾਂ, ਹਜ਼ਾਰਾਂ ਸਾਈਕਲਾਂ ਜਿਹੜੀਆਂ ਉੱਥੇ ਟ੍ਰੈਫਿਕ ਜਾਮ ਕਰ ਦਿੰਦੀਆਂ ਨੇ ਗਿਆਸਪੁਰੇ ਰੋਡ ਦੇ ਉੱਤੇ ਸ਼ਾਮ ਨੂੰ ਜਾਂ ਸੁਬਾਹ ਦੇ ਟਾਈਮ ਜਦੋਂ ਫੈਕਟਰੀਆਂ ਖੁੱਲ੍ਹ ਰਹੀਆਂ ਹੁੰਦੀਆਂ ਨੇ, ਉਹ ਕਿੱਥੋਂ ਆਉਂਦੀਆਂ ਨੇ? ਇਹਦਾ ਮਤਲਬ ਇੱਕ ਬਹੁਤ ਵੱਡੀ ਗਿਣਤੀ ਲੋਕਾਂ ਦੀ ਅੱਜ ਵੀ ਸਾਈਕਲ ਤੇ ਹੈ। ਉਹਨਾਂ ਕੋਲ ਸਕੂਟਰ ਨਹੀਂ ਹੈਗਾ, ਉਹਨਾਂ ਕੋਲ ਮੋਟਰਸਾਈਕਲ ਨਹੀਂ ਹੈਗਾ। ਯਾਰ ਜੇ ਤੁਸੀਂ ਉਹਨਾਂ ਵੱਲ ਦੇਖ ਲਓ, ਉਹ ਵੀ ਤਾਂ ਜੀ ਰਹੇ ਆ ਨਾ। ਉਹਨਾਂ ਕੋਲ ਤਾਂ ਤੁਸੀਂ ਓਨੇ ਸਾਧਨ ਨਹੀਂ ਰਹਿਣ ਦਿੱਤੇ ਵੀ ਉਹਨਾਂ ਦੇ ਘਰ ਵਿੱਚ ਆਟਾ ਵੀ ਪੂਰਾ ਹੋਵੇ, ਉਹਨਾਂ ਦੇ ਘਰ ਵਿੱਚ ਚਾਵਲ ਵੀ ਪੂਰੇ ਹੋਣ, ਉਹਨਾਂ ਦੇ ਘਰ ਦੇ ਉਹਨਾਂ ਦੇ ਬੱਚਿਆਂ ਨੂੰ ਦੁੱਧ ਵੀ ਮਿਲੇ, ਉਹਨਾਂ ਦੇ ਘਰ 'ਚ ਫਲ ਵੀ ਆਉਣ, ਜੋ ਫਲਾਂ ਨੂੰ ਰੇਹੜੀਆਂ ਤੇ ਲੱਗਾ ਹੀ ਦੇਖਦੇ ਨੇ। ਖਰੀਦ ਕੇ ਘਰ ਨਹੀਂ ਲੈ ਕੇ ਜਾ ਸਕਦੇ। ਇੱਕ ਪਾਸੇ ਤੁਸੀਂ ਮਜਬੂਰਾਂ ਦੀ ਉਹ ਗਿਣਤੀ ਪੈਦਾ ਕਰ ਲਈ ਹੈ, ਦੂਜੇ ਪਾਸੇ ਤੁਸੀਂ ਏਡੇ ਏਡੇ ਬੜੇ ਮਹਿਲ ਖੜ੍ਹੇ ਕਰ ਲਏ ਨੇ। ਹੈਂ, ਉਹ ਨਿਰਾਲਾ ਜੀ ਦੀ ਕਵਿਤਾ ਸੀ ਨੀ, ਉਹ ਤੋੜਤੀ ਪੱਥਰ ਸਾਹਮਣੇ ਤਰੂ ਤਾਲਿਕਾ ਇਟਾਲਕਾ ਅਪਾਰ ਹੈ, ਕਰਤੀ ਬਾਰ ਬਾਰ ਪ੍ਰਹਾਰ ਉਹ ਤੋੜਤੀ ਪੱਥਰ। ਉਹ ਤੋੜਤੀ ਪੱਥਰ, ਉਹਨਾਂ ਲੋਕਾਂ ਬਾਰੇ ਵੀ ਸੋਚੋ ਯਾਰ, ਉਹਨਾਂ ਲੋਕਾਂ ਬਾਰੇ ਵੀ ਸੋਚੋ। ਕੁਰਾਨ ਸ਼ਰੀਫ 'ਚ ਲਿਖਿਆ ਹੈ ਕਿ ਅਗਰ ਤੁਹਾਡੇ ਪੜੋਸੀ ਦਾ ਬੱਚਾ ਭੁੱਖਾ ਬੈਠਾ ਹੈ, ਤੁਹਾਨੂੰ ਆਪਣੇ ਬੱਚੇ ਨੂੰ ਪਕਵਾਨ ਬਣਾ ਕੇ ਦੇਣ ਦਾ ਹੱਕ ਨਹੀਂ ਹੈ।
ਹੱਕ ਨਹੀਂ ਹੈ।
ਗੁਰੂਆਂ ਨੇ ਕੀ ਕਿਹਾ ਸੀ? ਕਿਰਤ ਕਰੋ, ਨਾਮ ਜਪੋ ਤੇ ਵੰਡ ਛਕੋ। ਸਾਰਿਆਂ ਨੇ ਸਾਨੂੰ ਇਹੋ ਹੀ ਦੱਸਿਆ ਨਾ। ਭਗਵਦ ਗੀਤਾ 'ਚ ਕੀ ਉਪਦੇਸ਼ ਦਿੱਤਾ ਗਿਆ ਸੀ? ਭਗਵਦ ਗੀਤਾ 'ਚ ਵੀ ਤਾਂ ਇਹੋ ਉਪਦੇਸ਼ ਦਿੱਤਾ ਗਿਆ ਸੀ ਨਾ ਕਿ ਨੇਕ ਕੰਮ ਕਰਨੇ ਨੇ, ਸਤਕਰਮ, ਸਤਕਰਮ, ਨਿਸ਼ਕਾਮ। ਨਿਸ਼ਕਾਮ ਦਾ ਮਤਲਬ ਕਿ ਬਿਨਾਂ ਕਿਸੇ ਲਾਲਚ ਦੇ। ਤੇ ਉਹ ਕਹਿਣ ਦਾ ਮਤਲਬ ਕਿ ਇਹ ਗੱਲਾਂ ਮੈਂ ਨਹੀਂ ਕਹਿ ਰਿਹਾ, ਇਹ ਗੱਲਾਂ ਹਜ਼ਾਰਾਂ ਸਾਲਾਂ ਤੋਂ ਕਹੀਆਂ ਜਾ ਰਹੀਆਂ ਨੇ। ਜੇ ਅੱਜ ਜੇ ਦੁਨੀਆ ਦੇ ਅਮੀਰ ਜਾ ਕੇ ਉਹ ਝੋਪੜੀਆਂ ਦੇ ਵਿੱਚ ਜਾ ਕੇ ਆਪਣਾ ਆਪ ਨੂੰ ਕਹਿੰਦੇ ਆ ਕਿ ਅਸੀਂ ਹਾਂ, ਉਹ ਯਾਰ ਮਜ਼ਾ ਆ ਗਿਆ ਜ਼ਿੰਦਗੀ ਜੀਣ ਦਾ, ਥੋੜ੍ਹੇ ਦਿਨ ਹੋਇਆ, ਮੇਰਾ ਇੱਕ ਮਿੱਤਰ ਗਿਆ ਪਹਾੜਾਂ ਦੇ ਵਿੱਚ ਘੁੰਮਣ ਵਾਸਤੇ, ਉੱਥੇ ਕੋਈ ਮੋਬਾਈਲ ਫੋਨ ਨਹੀਂ ਚੱਲਦਾ।
ਸੁੱਖ ਮਿਲ ਗਿਆ ਸਾਨੂੰ।
ਉੱਥੇ ਬੱਕਰੀ ਦਾ ਦੁੱਧ ਚੋ ਲਓ ਤੇ ਪੀ ਲਓ। ਉਹੀ ਜੋ ਘਰ ਦੇ ਬੈਕਯਾਰਡ ਦੇ ਵਿੱਚ ਜੋ ਬਣੇ ਹੋਏ ਸੀ, ਉਹ 4-5 ਦਿਨ ਲਗਾ ਕੇ ਆ। ਕਹਿੰਦਾ ਯਾਰ ਉਹ ਤੇ ਜੰਨਤ ਸੀ। ਮੈਂ ਕਿਹਾ ਯਾਰ ਉਹ ਜੰਨਤ ਸੀ, ਉਹ ਜੰਨਤ ਸੀ ਜਿੱਥੇ ਤੁਸੀਂ ਬੱਕਰੀ ਦਾ ਦੁੱਧ ਚੋ ਕੇ ਪੀਂਦੇ ਹੋ, ਜਿੱਥੇ ਤੁਸੀਂ ਖੇਤ 'ਚ ਉੱਗੀ ਹੋਈ ਸਬਜ਼ੀ ਬਣਾ ਕੇ ਖਾਂਦੇ ਹੋ। ਇਹ ਦੌੜ ਜਿਹੜੀ ਹੈ ਮਟੀਰੀਅਲਿਸਟਿਕ, ਚਾਰ ਭਰਾਵਾਂ ਨੇ ਚੱਕ ਕੇ ਖੜਨਾ। ਦੁਨੀਆ ਦੀ ਸਭ ਤੋਂ ਬੜੀ ਸੱਚਾਈ ਇਹ ਹੈ। ਉਹੀ ਗੱਲ, ਜਦੋਂ ਸ਼ਮਸ਼ਾਨ ਘਾਟ 'ਚ ਹੁੰਦੇ ਆ ਤੇ ਸਾਨੂੰ ਰੱਬ ਯਾਦ ਆ ਰਿਹਾ ਹੁੰਦਾ ਉਸ ਵੇਲੇ। ਉਸ ਵੇਲੇ ਸਾਨੂੰ ਉਧਰ ਦੀ ਉਹ ਚੀਜ਼ਾਂ ਯਾਦ, ਨੇਕੀ ਯਾਦ ਆ ਰਹੀ ਹੁੰਦੀ ਹੈ। ਜਦੋਂ ਬਾਹਰ ਆਉਂਦੇ ਹਾਂ ਤੇ ਸਾਨੂੰ ਇਹ ਯਾਦ ਆ ਰਿਹਾ ਹੁੰਦਾ ਵੀ ਇਸ ਬੰਦੇ ਨੇ ਅਗਰ ਜੈਗੁਆਰ ਖਰੀਦੀ ਹੈ ਤੇ ਮੈਂ ਲੈਂਬੋਰਗਿਨੀ ਲੈਣੀ ਹੈ, ਮਤਲਬ ਹਾਂ, ਲੈਂਬੋਰਗਿਨੀ ਲੈਣੀ ਹੈ ਜਾਂ ਕੋਈ ਆਸਟਨ ਮਾਰਟਨ ਲੈਣੀ ਹੈ।
ਲੈਂਬੋਰਗਿਨੀ।
ਤੇ ਉਹ ਕਹਿਣ ਦਾ ਮਤਲਬ ਇਹ ਹੈ ਕਿ ਇਹ ਦੌੜ ਸਾਨੂੰ ਅੰਨ੍ਹੇ ਖੂਹ ਵਿੱਚ ਲੈ ਕੇ ਜਾ ਰਹੀ ਹੈ। ਕੁਛ ਨਹੀਂ ਹੈਗਾ। ਅਗਰ ਤੁਹਾਡੀਆਂ ਲੱਤਾਂ ਸਲਾਮਤ ਨੇ ਤੇ ਤੁਹਾਨੂੰ ਹਵਾਈ ਜਹਾਜ਼ ਦੀ ਲੋੜ ਨਹੀਂ ਹੈ। ਇਹ ਲੱਤਾਂ ਤੋਂ ਵਧੀਆ ਹੈਲੀਕਾਪਟਰ ਕੁਦਰਤ ਨੇ ਤੁਹਾਨੂੰ ਦਿੱਤਾ ਨਹੀਂ ਕੋਈ। ਇਸ ਕਰਕੇ ਸਵਸਥ ਸਰੀਰ ਹੋਏ, ਸਾਦਗੀ ਵਾਲੀ ਜ਼ਿੰਦਗੀ ਹੋਵੇ, ਇਹੋ ਹੀ ਦਿੱਤਾ ਜਾਏ ਸਾਰਿਆਂ ਨੂੰ। ਇੱਕ ਅਮੀਰ ਆਦਮੀ ਅਮੀਰ ਹੋਣ ਦੇ ਚੱਕਰ ਵਿੱਚ 50 ਬੰਦਿਆਂ ਨੂੰ ਗੁਰਬਤ ਵਿੱਚ ਧੱਕ ਦਿੰਦਾ। ਇਹ ਦੇਖਣਾ ਪਵੇਗਾ। ਹੈਂ, ਇਹਦੇ ਬਾਵਜੂਦ ਵੀ ਇਹ ਦੁਨੀਆ ਅੰਨ੍ਹੀ ਦੌੜ ਵਿੱਚ ਪਈ ਹੋਈ ਆ। ਯਾਰ ਤੁਸੀਂ ਸੁਲਤਾਨ ਆਫ ਬਰੂਨੀ ਤਾਂ ਬਣ ਨਹੀਂ ਜਾਣਾ ਨਾ, ਬਰੂਨਈ ਦਾ ਸੁਲਤਾਨ ਤਾਂ ਨਹੀਂ ਬਣ ਜਾਣਾ ਨਾ ਤੁਸੀਂ। ਤੁਸੀਂ ਕੋਈ ਬਿਲ ਗੇਟਸ ਤਾਂ ਨਹੀਂ, ਕੋਈ ਬਿਲ ਗੇਟਸ ਨਾਲ ਰਿਸ਼ਤੇਦਾਰੀ ਤਾਂ ਨਹੀਂ ਹੋ ਜਾਣੀ ਤੁਹਾਡੀ ਕੱਲ੍ਹ ਨੂੰ। ਇਸ ਕਰਕੇ ਸੋਚੋ, ਕੁਝ ਚੀਜ਼ਾਂ ਜਿਹੜੀਆਂ ਸਾਨੂੰ ਕੰਟਰੋਲ ਕਰਨੀਆਂ ਪੈਣਗੀਆਂ। ਬਾਕੀ ਸਰਕਾਰਾਂ ਨੂੰ ਇਹ ਦੇਖਣਾ ਪਵੇਗਾ, ਸਰਕਾਰਾਂ ਜਿਹੜੀ ਹਰ ਚੀਜ਼ ਦਾ ਸੋਲੂਸ਼ਨ ਦਿੰਦੀਆਂ ਨੇ, ਇਹ ਸੋਚ ਕੇ ਕਿ ਇਹਦੇ ਨਾਲ ਕਾਰਪੋਰੇਟ ਘਰਾਣਿਆਂ ਨੂੰ ਕਿੰਨਾ ਫਾਇਦਾ ਹੋ ਰਿਹਾ। ਦੇਖੋ, ਹੈਲਥ ਕੇਅਰ ਡੈਟੀਰੀਏਟ ਹੋਈ ਹੈ, ਆਪਾਂ ਜਾਣਦੇ ਹਾਂ, ਉਹਦੇ ਵਿੱਚ ਕਾਰਪੋਰੇਟ ਘਰਾਣੇ ਜ਼ਿੰਮੇਵਾਰ ਨੇ। ਕਾਰਪੋਰੇਟ ਘਰਾਣਿਆਂ ਨੇ ਤਾਂ WHO ਨੂੰ ਲਪੇਟ ਲਿਆ ਵਿੱਚ, ICMR ਵਰਗੀਆਂ ਸੰਸਥਾਵਾਂ ਨੂੰ ਲਪੇਟ ਲਿਆ ਵਿੱਚ। ਇਹਨਾਂ ਨੇ ਮਤਲਬ ਇੱਕ ਤਰ੍ਹਾਂ ਦਾ ਪੂਰਾ ਸਿਸਟਮ ਹੀ ਜਿਹੜਾ ਡੈਟੀਰੀਏਟ ਕਰ ਦਿੱਤਾ। ਦੂਜੇ ਪਾਸੇ ਇੰਸ਼ੋਰੈਂਸ ਕਾਰਟਲ ਬੜਾ ਤਕੜਾ ਖੜਾ ਹੋ ਗਿਆ। ਸਰਕਾਰ ਕਹਿੰਦੀ ਹੈ ਜੀ ਤੁਹਾਡਾ 10 ਲੱਖ ਦਾ ਬੀਮਾ, 10 ਲੱਖ ਦਾ ਬੀਮਾ ਦੇ ਕੇ, ਹੁਣ ਹਸਪੀਟਲ ਦੇ ਇੱਕ ਤਾਂ ਮਾਫੀਆ ਖੜਾ ਹੋ ਗਿਆ ਨਾ। ਇਹ ਇੱਕ ਆਪਣੇ ਆਪ 'ਚ ਹੀ ਬੜਾ ਵੱਡਾ ਮਾਫੀਆ। ਬਿਹਾਰ ਦੇ ਵਿੱਚ ਜਦੋਂ ਨਿਤਿਸ਼ ਕੁਮਾਰ ਦੀ ਸਰਕਾਰ ਨੇ, ਜਦੋਂ ਲਾਲੂ ਪ੍ਰਸਾਦ ਯਾਦਵ ਨਾਲ ਸਾਂਝੀ ਸਰਕਾਰ ਉਹਨਾਂ ਦੀ ਬਣੀ ਸੀ, ਉਹਨਾਂ ਨੇ ਇੱਕ ਹੈਲਥ ਬੀਮਾ ਸ਼ੁਰੂ ਕੀਤਾ ਸੀ। ਔਰ ਇੱਕ ਮਨਰੇਗਾ ਜਦੋਂ ਆਇਆ ਸੀਗਾ, ਉਦੋਂ NRHM ਵੀ ਆਇਆ ਸੀ। NRHM ਦੇ ਵਿੱਚ ਵੀ ਸਕੈਂਡਲ ਹੋ ਗਏ ਸੀ। ਹਾਲਾਂਕਿ ਉਹ 45,000 ਜਾਂ 50,000 ਰੁਪਏ ਦੀ ਇੱਕ ਅਮਾਉਂਟ ਹੁੰਦੀ ਸੀ, ਤੇ ਜੇ 5-5 ਲੱਖ ਰੁਪਏ ਦੇ ਤੁਸੀਂ ਬੀਮੇ ਦੇ ਰਹੇ ਹੋ, ਤੇ ਇਹ ਵੀ ਤੇ ਸਕੈਂਡਲ ਹੀ ਹੈ ਨਾ। ਹਸਪੀਟਲ ਵਾਲੇ ਨੇ ਤੁਹਾਡਾ ਕਾਰਡ ਦੇਖਣਾ ਕਿੰਨੇ ਦਾ, 5 ਲੱਖ ਦਾ। ਉਹਨੇ 5 ਲੱਖ ਦਾ ਬਿੱਲ ਬਣਾਉਣ ਵਾਸਤੇ ਉਹਨੇ ਕੁਝ ਨਾ ਕੁਝ ਕਰ ਦੇਣਾ। ਤੁਸੀਂ ਜੇ ਬੰਦਾ ਤੰਦਰੁਸਤ ਵੀ ਆ, ਉੱਥੇ ਤਾਂ ਇਹ ਸਕੈਂਡਲ ਹੋ ਗਿਆ ਸੀ ਬਿਹਾਰ ਦੇ ਵਿੱਚ, ਉਹ ਕਹਿੰਦੇ ਨੇ ਆਪਣਾ ਕਾਰਡ ਲੈ ਕੇ ਆ ਜਾਓ, ਹੈਂ, ਤੁਸੀਂ ਚਲੇ ਜਾਓ, ਬਸ 25,000 ਰੁਪਏ ਲੈ ਕੇ ਨਿਕਲ ਜਾਓ। ਤੁਹਾਡੀ ਕਿਹੜੀ ਬਿਮਾਰੀ ਅਸੀਂ ਭਰਨੀ ਹੈ ਕਾਗਜ਼ਾਂ 'ਚ, ਉਹ ਅਸੀਂ ਆਪੇ ਦੇਖ ਲਾਂਗੇ, ਅਸੀਂ ਪੈਸਾ ਜਿੱਥੋਂ ਲੈਣਾ ਅਸੀਂ ਆਪੇ ਲੈ ਲਾਂਗੇ। ਉਹ ਕਹਿਣ ਦਾ ਮਤਲਬ ਯਾਰ, ਦੁਨੀਆ ਬਹੁਤ ਗਲਤ ਪਾਸੇ ਨੂੰ ਚਲੀ ਗਈ ਹੈ। ਇਹ ਸਾਰੀਆਂ ਚੀਜ਼ਾਂ ਹੀ ਅਲਟੀਮੇਟਲੀ ਕੀ ਹੁੰਦਾ ਵਾ ਕਿ ਗਲੋਬਲ ਵਾਰਮਿੰਗ ਨਾਲ ਇਸ ਤਰੀਕੇ ਨਾਲ ਜੁੜਦੀਆਂ ਕਿ ਵੇਸਟੇਜ ਆਫ ਰਿਸੋਰਸਿਸ, ਵੇਸਟੇਜ। ਇੱਕ ਬੰਦਾ ਜਿਹੜਾ ਠੀਕ ਹੈ, ਗਲਤੀ ਨਾਲ ਡਾਕਟਰ ਕੋਲ ਚਲਾ ਗਿਆ, ਡਾਕਟਰ ਨੇ ਉਹਦੇ 15 ਉਹਦੇ ਟੈਸਟ ਕੱਢ ਦਿੱਤੇ, ਬਿਮਾਰੀਆਂ ਕੱਢ ਦਿੱਤੀਆਂ, ਚੰਗੇ ਭਲੇ ਬੰਦੇ ਨੂੰ ਦਵਾਈਆਂ ਤੇ ਲਾ ਦਿੱਤਾ। ਉਹ ਚੀਜ਼ਾਂ ਜਿਹੜੀਆਂ ਨੇ ਸਾਧਨ ਕਿਤੇ ਨਾ ਕਿਤੇ ਜਾ ਕੇ ਕਾਰਬਨ ਐਮਿਸ਼ਨ ਨਾਲ ਜੁੜ ਜਾਣੀਆਂ ਉਹ ਗੱਲ। ਔਰ ਇਹ ਚੀਜ਼ਾਂ ਜਿਹੜੀਆਂ ਨੇ, ਦੂਜੇ ਪਾਸੇ ਪੈਟਰੋਕੈਮੀਕਲਸ ਨੇ ਜਿਹੜੇ, ਕਾਰਾਂ ਇੰਨੀਆਂ ਸਾਨੂੰ ਨਹੀਂ ਚਾਹੀਦੀਆਂ, ਸਾਨੂੰ ਪਬਲਿਕ ਟਰਾਂਸਪੋਰਟ ਚਾਹੀਦੀ ਹੈ, ਵਧੀਆ ਟਰਾਂਸਪੋਰਟ ਚਾਹੀਦੀ। ਜੋਧਪੁਰ ਕਿਹੜਾ ਵਿਦੇਸ਼ ਹੈ? ਜੋਧਪੁਰ ਦੇ ਵਿੱਚ ਮੈਂ ਗਿਆ ਤੇ ਮੈਨੂੰ ਕਿਸੇ ਨੇ ਦੱਸਿਆ, ਕਹਿੰਦਾ ਜੀ, ਮੈਂ ਕਿਹਾ ਜੀ ਬੱਸ ਲੈਣੀ ਆ, ਮੈਂ ਰੇਲਵੇ ਸਟੇਸ਼ਨ ਜਾ। ਉਹ ਕਹਿੰਦੇ ਜੀ ਇਹ 10:25 ਤੇ ਆਉਣੀ। 10:25 ਤੇ ਬੱਸ ਆ ਗਈ। ਜੋਧਪੁਰ ਕਿਹੜਾ ਇੰਗਲੈਂਡ ਹੈ? ਜੇ ਜੋਧਪੁਰ ਦੇ ਵਿੱਚ ਪਬਲਿਕ ਸਰਵਿਸ ਇੰਨੀ ਅੱਛੀ ਹੋ ਜਾਂਦੀ ਹੈ, ਬੈਂਗਲੌਰ ਵਰਗੇ ਸ਼ਹਿਰ 'ਚ ਇੰਨੀ ਅੱਛੀ ਹੋ ਜਾਂਦੀ ਹੈ, ਹੋ ਸਕਦੀ ਹੈ, ਮਦਰਾਸ 'ਚ ਇੰਨੀ ਅੱਛੀ ਹੈ, ਹੈਂ। ਤੇ ਕਹਿਣ ਦਾ ਮਤਲਬ ਇਹ ਹੈ ਕਿ ਇਹ ਇੱਥੇ ਵੀ ਹੋ ਸਕਦੀ। ਚੰਡੀਗੜ੍ਹ ਦੀ ਸਰਵਿਸ ਇੰਨੀ ਅੱਛੀ ਹੈ। ਪਬਲਿਕ ਟਰਾਂਸਪੋਰਟ ਜਿਹੜੀ ਹੈ ਡਿਵੈਲਪ ਕਰੇ ਸਰਕਾਰ। ਲੋਕਾਂ ਦੇ ਮਨਾਂ ਦੇ ਵਿੱਚ ਜਿਹੜੀਆਂ ਇਹ ਚੀਜ਼ਾਂ ਹੋੜ ਲੱਗੀ ਹੈ ਨਾ ਕਿ ਮੈਂ ਉਸ ਤੋਂ ਅੱਗੇ, ਮੈਂ ਉਸ ਤੋਂ ਅੱਗੇ, ਮੈਂ ਉਸ ਤੋਂ ਅੱਗੇ, ਚੂਹੇ ਦੌੜ ਨੂੰ ਰੈਟ ਰੇਸ ਬੋਲਦੇ। ਇਹ ਚੂਹਾ ਦੌੜ ਚੋਂ ਅਸੀਂ ਬਾਹਰ ਆਈਏ ਤੇ ਗਲੋਬਲ ਵਾਰਮਿੰਗ ਜਿਹੜੀ ਹੈ। ਦੂਜਾ ਇਹ ਹੈ ਕਿ ਇੱਕ ਮੂਲ ਮੰਤਰ ਤਾਂ ਇਹ ਵੀ ਹੈਗਾ ਕਿ ਪੋਪੂਲੇਸ਼ਨ ਕੰਟਰੋਲ ਨੂੰ ਦੁਨੀਆ ਦੀ ਸਰਕਾਰ, ਹੁਣ ਤੁਹਾਨੂੰ ਪਿੱਛੇ ਜਿਹੇ ਯਾਦ ਆਇਆ, ਯੋਗੀ ਆਦਿੱਤਿਆਨਾਥ ਨੇ ਬੋਲਿਆ ਕਿ ਬੱਚੇ ਕਮ ਪੈਦਾ ਕਰੋ। ਤੇ ਜਿੰਨਾ ਵੀ ਆਪਣਾ ਕਾਮਰੇਡ ਲਾਣਾ ਹੱਥ ਧੋ ਕੇ ਮਗਰ ਪੈ ਗਿਆ ਕਿ ਕਿਉਂਕਿ ਉਹ RSS ਨਾਲ ਸੰਬੰਧ ਰੱਖਦਾ। ਸਾਡੇ ਮੁਲਕ 'ਚ ਤਾਂ ਸਾਰੇ ਰਿਵਾਜ ਹੀ ਗਲਤ ਨੇ। ਅਗਰ ਕੋਈ ਗੱਲ ਕਹਿ ਰਿਹਾ ਨਾ, ਕਿਸੇ ਨੇ ਚੰਗੀ ਗੱਲ ਕਹਿ ਤੀ, ਚਲੋ ਯਾਰ, ਹੋ ਸਕਦਾ ਉਹ RSS ਦਾ ਬੰਦਾ ਹੋਏ ਜਾਂ ਉਹ BJP ਦਾ ਬੰਦਾ ਹੋਏ।
ਗੱਲ ਤਾਂ ਚੰਗੀ ਹੈ।
ਤੇ ਗਲਤ।